ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸਵਾਲ ਅੱਜ ਅਕਾਲੀ ਦਲ ਅਤੇ ਬੀਜੇਪੀ ਦੇ ਗੱਠਜੋੜ ਨੂੰ ਲੈ ਕੇ ਬਣਿਆ ਹੋਇਆ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਅਤੇ ਬੀਜੇਪੀ ਗੱਠਜੋੜ ਕਰੇਗਾ ਜਾਂ ਨਹੀਂ। ਪਰੰਤੂ ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ ਦੇ ਵੱਲੋਂ ਗੱਠਜੋੜ ਨੂੰ ਲੈ ਕੇ ਜਿਹੜਾ ਕਿ ਬਿਆਨ ਵੀ ਦਿੱਤਾ ਗਿਆ ਤੇ ਹੁਣ ਉੱਥੇ ਹੀ ਬੀਜੇਪੀ ਦੇ ਵੱਲੋਂ ਇਸ ਗੱਲ ਤੋਂ ਇਨਕਾਰ ਕਰ ਦਿੱਤੀ ਹੈ। ਤੇ ਉੱਥੇ ਹੀ ਦੱਸ ਦਈਏ ਕਿ ਬੀਜੇਪੀ ਆਗੂ ਪਰ ਪਰਮਪਾਲ ਕੌਰ ਮਲੂਕਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਸਿਰਫ ਇਹ ਬਾਦਲ ਪਰਿਵਾਰ ਦੇ ਸੁਪਨੇ ਨੇ, ਅਸੀਂ ਅਕਾਲੀ ਦਲ ਦੇ ਨਾਲ ਕੋਈ ਵੀ ਸਮਝੌਤਾ ਨਹੀਂ ਕਰਾਂਗੇ। ਤੇ ਹੁਣ ਬੀਜੇਪੀ ਦੇ ਵੱਲੋਂ ਸਮਝੌਤੇ ਨੂੰ ਲੈ ਕੇ, ਗੱਠਜੋੜ ਨੂੰ ਲੈ ਕੇ ਇਨਕਾਰ ਕਰ ਦਿੱਤਾ ਹੈ ਤੇ ਦੂਜੇ ਪਾਸੇ ਅਕਾਲੀ ਦਲ ਦੇ ਵੱਲੋਂ ਗੱਠਜੋੜ ਨੂੰ ਲੈ ਕੇ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪੰਜਾਬ ਦੇ ਮਸਲੇ ਹੱਲ ਹੁੰਦੇ ਨੇ ਤਾਂ ਅਸੀਂ ਬੀਜੇਪੀ ਦੇ ਨਾਲ ਗੱਠਜੋੜ ਕਰਨ ਦੇ ਲਈ ਤਿਆਰ ਹਾਂ। ਤੇ ਦੂਜੇ ਪਾਸੇ ਹੁਣ ਬੀਜੇਪੀ ਦੇ ਵੱਲੋਂ ਇਸ ਗੱਲ ਦੇ ਲਈ ਇਨਕਾਰ ਤੱਕ ਕੀਤਾ ਜਾ ਰਿਹਾ। ਹੋਰ ਕੀ ਕਹਿਣਾ ਹੈ ਆ ਪਰਮਪਾਲ ਕੌਰ ਮਲੂਕਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਮਝੌਤਾ ਬੀਜੇਪੀ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਸਮਝੌਤਾ ਹੋਊਗਾ, ਇਦਾਂ ਦੀ ਕੋਈ ਤਜਵੀਜ਼ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੂੰਦੜ ਸਾਹਿਬ ਕੱਲ ਕਹਿ ਰਹੇ ਸੀ ਕਿ ਬੀਜੇਪੀ ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਿ ਕਾਸ਼ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ। ਇਸ ਤਹਿਤ ਉਹ ਹੀ ਵਾਰ-ਵਾਰ ਬਿਆਨ ਦੇ ਰਹੇ। ਕੋਈ ਪ੍ਰਪੋਜ਼ਲ ਬੀਜੇਪੀ ਵੱਲੋਂ ਸਮਝੌਤੇ ਦੀ ਨਹੀਂ ਹੈਗੀ।
ਪ੍ਰਧਾਨ ਮੰਤਰੀ ਸਾਹਿਬ ਨੇ ਪਿਛਲੇ ਗਿਆਰਾਂ ਸਾਲਾਂ 'ਚ ਬਹੁਤ ਕੰਮ ਕੀਤੇ, ਤੁਸੀਂ ਗਿਣਾ ਵੀ ਰਹੇ। ਪੰਜਾਬ ਛੱਡੋ, ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦੀ ਸਿੰਘ ਬੰਦ ਰਿਹਾ ਨਹੀਂ ਹੋਏ, ਬੰਦ ਪਏ। ਉਹਨਾਂ ਲਈ ਕੋਈ ਪ੍ਰਪੋਜ਼ਲ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣਗੇ ਰਿਹਾ ਜਾਂ ਕਦੋਂ ਤੱਕ ਹੋ ਸਕਦਾ? ਉਹਨਾਂ ਨੇ ਬੜੇ ਕਿਉਂਕਿ ਸਿੱਖ ਕੌਮ ਦੀ ਪਹਿਲੀ ਡਿਮਾਂਡ ਹੀ ਇਹੀ ਹੈ, ਪਿਛਲੇ ਗਿਆਰਾਂ ਸਾਲਾਂ 'ਚ ਹਜੇ ਤੱਕ ਇੱਕ ਵੀ ਮੰਗ ਮੰਗੀ।
ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ, ਅਕਾਲੀ ਦਲ ਨਾਲ ਹੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਸੀ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਲੀਡਰ ਸੀ, ਕਿਉਂਕਿ ਇੱਥੇ ਸਹਿਯੋਗੀ ਪਾਰਟੀ ਸੀ ਔਰ ਅਕਾਲੀ ਦਲ ਦੀ ਹੀ ਸਰਕਾਰ ਹੁੰਦੀ ਸੀ, ਬੇਸ਼ੱਕ ਸਹਿਯੋਗ ਨਾਲ ਬੀਜੇਪੀ ਦਾ ਵੀ ਹੁੰਦਾ ਸੀ। ਸੋ ਜਿਸ ਤਰ੍ਹਾਂ ਗਾਈਡ ਕੀਤਾ ਗਿਆ ਉਸੇ ਤਰ੍ਹਾਂ ਹੀ ਹੋਈ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਥ ਦੀਆਂ, ਪੰਜਾਬ ਦੀਆਂ ਜਿਹੜੀਆਂ ਵੀ ਮੇਨ ਮੰਗਾਂ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਸਮਝੌਤਾ ਬੀਜੇਪੀ ਵੱਲੋਂ ਅੱਜ ਦੀ ਡੇਟ ਦੇ ਵਿੱਚ ਕੋਈ ਇਹੋ ਜਿਹੀ ਪ੍ਰਪੋਜ਼ਲ ਨਹੀਂ ਹੈਗੀ ਕਿ ਸਮਝੌਤਾ ਹੋਊਗਾ, ਇਦਾਂ ਦੀ ਕੋਈ ਤਜਵੀਜ਼ ਨਹੀਂ ਹੈਗੀ। ਸਿਰਫ ਅਕਾਲੀ ਦਲ, ਜਿਵੇਂ ਕਿ ਭੂੰਦੜ ਸਾਹਿਬ ਕੱਲ ਕਹਿ ਰਹੇ ਸੀ ਕਿ ਬੀਜੇਪੀ ਨਾਲ ਸਮਝੌਤਾ ਹੋਊਗਾ, ਇਹ ਕਿਉਂਕਿ ਅਕਾਲੀ ਦਲ ਦਾ, ਅਕਾਲੀ ਦਲ ਬਾਦਲ ਦਾ ਮੈਂ ਕਹੂੰਗੀ ਜਾਂ ਬਾਦਲ ਪਰਿਵਾਰ ਦਾ ਮੈਂ ਕਹੂੰਗੀ, ਉਹਨਾਂ ਦਾ ਇੱਕ ਖਿਆਲ ਹੈ ਕਿ ਕਾਸ਼ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜੇ। ਇਸ ਤਹਿਤ ਉਹ ਹੀ ਵਾਰ-ਵਾਰ ਬਿਆਨ ਦੇ ਰਹੇ। ਕੋਈ ਪ੍ਰਪੋਜ਼ਲ ਬੀਜੇਪੀ ਵੱਲੋਂ ਸਮਝੌਤੇ ਦੀ ਨਹੀਂ ਹੈਗੀ।
ਪ੍ਰਧਾਨ ਮੰਤਰੀ ਸਾਹਿਬ ਨੇ ਪਿਛਲੇ ਗਿਆਰਾਂ ਸਾਲਾਂ 'ਚ ਬਹੁਤ ਕੰਮ ਕੀਤੇ, ਤੁਸੀਂ ਗਿਣਾ ਵੀ ਰਹੇ।
ਪੰਜਾਬ ਛੱਡੋ, ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦੀ ਸਿੰਘ ਬੰਦ ਰਿਹਾ ਨਹੀਂ ਹੋਏ, ਬੰਦ ਪਏ। ਉਹਨਾਂ ਲਈ ਕੋਈ ਪ੍ਰਪੋਜ਼ਲ ਹੈ? ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਣਗੇ ਰਿਹਾ ਜਾਂ ਕਦੋਂ ਤੱਕ ਹੋ ਸਕਦਾ? ਉਹਨਾਂ ਨੇ ਬੜੇ ਕਿਉਂਕਿ ਸਿੱਖ ਕੌਮ ਦੀ ਪਹਿਲੀ ਡਿਮਾਂਡ ਹੀ ਇਹੀ ਹੈ, ਪਿਛਲੇ ਗਿਆਰਾਂ ਸਾਲਾਂ 'ਚ ਹਜੇ ਤੱਕ ਇੱਕ ਵੀ ਮੰਜ਼ੂਰੀ।
ਇਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਰਹੀ। ਅਕਾਲੀ ਦਲ ਨਾਲ ਹੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਸੀ ਬੀਜੇਪੀ ਦੇ ਜਿਹੜੇ ਸਾਡੇ ਸੀਨੀਅਰ ਲੀਡਰ ਸੀ, ਕਿਉਂਕਿ ਇੱਥੇ ਸਹਿਯੋਗੀ ਪਾਰਟੀ ਸੀ ਔਰ ਅਕਾਲੀ ਦਲ ਦੀ ਹੀ ਸਰਕਾਰ ਹੁੰਦੀ ਸੀ, ਬੇਸ਼ੱਕ ਸਹਿਯੋਗ ਨਾਲ ਬੀਜੇਪੀ ਦਾ ਵੀ ਹੁੰਦਾ ਸੀ। ਸੋ ਜਿਸ ਤਰ੍ਹਾਂ ਗਾਈਡ ਕੀਤਾ ਗਿਆ, ਉਸੇ ਤਰ੍ਹਾਂ ਹੀ ਹੋਈ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਥ ਦੀਆਂ, ਪੰਜਾਬ ਦੀਆਂ ਜਿਹੜੀਆਂ ਵੀ ਮੇਨ ਮੰਗਾਂ ਪ੍ਰਧਾਨ ਮੰਤਰੀ ਜੀ ਤੱਕ ਪਹੁੰਚਾ ਕੇ ਉਹਨਾਂ ਨੂੰ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।